ਹਾਂਜੀ ਦੋਸਤੋ, ਇਹ ਬਹੁਤ ਹੀ ਜ਼ਰੂਰੀ ਵੀਡੀਓ ਆ, ਬਹੁਤ ਧਿਆਨ ਨਾਲ ਸੁਣਿਓ। ਇੱਕ ਤੁਹਾਨੂੰ ਮੈਂ ਪਹਿਲਾਂ ਕਲਿੱਪ ਦਿਖਾਊਂਗਾ, ਇਹ ਸੁਣਿਓ, ਬਾਅਦ ਦੇ ਵਿੱਚ ਆਪਾਂ ਇਹਦੇ ਵਿਚਾਰ ਕਰਨੀ ਆ। ਬਹੁਤ ਜ਼ਰੂਰੀ ਆ, ਦੋ ਮਿੰਟ ਕੱਢ ਕੇ ਜ਼ਰੂਰ ਸੁਣ ਲਿਓ, ਬਹੁਤ ਕੰਮ ਦੀ ਵੀਡੀਓ ਆ। ਅੱਜ ਕੱਲ੍ਹ ਦੇ ਸਮੇਂ ਵਿੱਚ ਕਿਉਂ ਅੱਜ ਦੇ ਸਾਡੇ ਬੱਚੇ ਧਰਮ ਤੋਂ ਦੂਰ ਹੋਈ ਜਾਂਦੇ ਨੇ, ਕਿਉਂ ਇੰਨਾ ਨਿਘਾਰ ਆਈ ਜਾਂਦਾ ਵਾ? ਆਹ ਮਾੜਾ ਜਿਹਾ ਕਲਿੱਪ ਦੇਖਿਓ, ਇਹ ਤੋਂ ਬਾਅਦ ਤੁਹਾਨੂੰ ਮੈਂ ਦੱਸਦਾ ਵੀ ਇਹਦੇ ਵਿੱਚ ਕਿਹਦੀ ਗਲਤੀ ਆ, ਕਿਹਦੀ ਨਹੀਂ ਗਲਤੀ। ਤੁਸੀਂ ਆਪ ਵੀ ਕਮੈਂਟ ਵਿੱਚ ਦੱਸ ਸਕਦੇ ਹੋ ਤੁਹਾਨੂੰ ਕੀ ਲੱਗਿਆ। ਪਹਿਲਾਂ ਮਾੜਾ ਜਿਹਾ ਕਲਿੱਪ ਜ਼ਰੂਰ ਦੇਖ ਲਓ।
ਉਹ ਅਸੀਂ ਨਹੀਂ ਮੰਨਦਾ, ਨਹੀਂ ਕਰੀ ਕਰ ਲੈਂਦੇ।
ਬਾਪੂ ਸਿਰ ਢੱਕ ਸਿਰ, ਗੁਰਦੁਆਰੇ ਆਏ ਆ, ਸਿਰ ਢੱਕੋ।
ਇਹ ਯਾਰ ਹੁਣ ਸਰਦੂਲ ਸਿੰਘ
ਆ ਆ ਤੁਹਾਨੂੰ ਕਿਹਨੇ ਅੰਮ੍ਰਿਤ ਛਕਾਇਆ ਵਾ? ਤੁਹਾਨੂੰ ਕਿਹਨੇ ਅੰਮ੍ਰਿਤ ਛਕਾਇਆ?
ਉਹ ਉਹਨੇ ਛਕਾਇਆ ਉਹਨੇ ਅਮਰੀਕ ਸਿੰਘ ਨੇ ਤੈਨੂੰ
ਨਹੀਂ, ਕਿਹਨੇ ਤੁਹਾਨੂੰ ਕਿਹਨੇ ਅੰਮ੍ਰਿਤ? ਇਹਨੂੰ ਐਦਾਂ ਰੱਖੀਦਾ ਥੱਲੇ, ਐਦਾਂ ਰੱਖੀਦਾ ਵਾ ਨਿਸ਼ਾਨ, ਏਦਾਂ ਰੱਖੀਦਾ ਵਾ।
ਨਾ ਕਰੋ।
ਤੈਨੂੰ ਨਹੀਂ ਫਿਰ ਪਤਾ।
ਕਿਹਨੇ ਛਕਾਇਆ ਤੁਹਾਨੂੰ ਅੰਮ੍ਰਿਤ?
ਇਹ ਅੰਮ੍ਰਿਤ ਅਮਰੀਕ ਸਿੰਘ ਬਾਹਰ ਦਾ ਅਮਰੀਕ ਸਿੰਘ ਚੱਲ ਆ ਜੀ।
ਕਿਹੜੇ ਅਮਰੀਕ ਸਿੰਘ? ਮਿਲਾਓ, ਆਓ ਸਾਡੇ ਨਾਲ ਉਧਰ ਆਓ। ਇਹ ਤੂੰ ਨਗੀਆਂ ਚੁੱਕ ਕੇ ਲਾਉਣੇ ਆ, ਜਿਹੜਾ ਪੈਰਾਂ 'ਚ ਤੂੰ ਰੱਖਿਆ ਦਾ ਵਾ।
ਉਹ ਨਹੀਂ ਕੋਈ ਨਹੀਂ, ਮੈਂ
ਨਹੀਂ ਕਿਉਂ ਨਹੀਂ?
ਤਾਂ ਚੁੱਕੋ ਉਹਨੂੰ,
ਮਾਫੀ ਦੇ ਯਾਰ ਤੂੰ ਯਾਰ
ਤੂੰ ਆਪ ਤੂੰ ਆ ਮੇਰੇ
ਤਾਂ ਚੁੱਕੋ, ਹੁਣ ਤੇ ਚੁੱਕੋ।
ਉਹ ਤੂੰ ਮੈਂ ਨਹੀਂ
ਨਾਲ ਗੱਪ ਮੈਨੂੰ ਮੈਨੂੰ ਦੱਸ ਕਿਹੜੇ ਅਮਰੀਕ ਸਿੰਘ ਆ, ਤੂੰ ਦੱਸ ਤੂੰ ਆ ਕੇ।
ਪਾਪਾ,
ਅਮਰੀਕ ਸਿੰਘ ਜਿਹੜਾ
ਅੱਗੇ ਹੋ ਜਾ, ਆ ਜਾ।
ਆ ਮਲਾ ਮਲਾ ਮੈਨੂੰ ਕਿਹੜੇ ਅਮਰੀਕ ਸਿੰਘ ਆ?
ਜਿਹਦਾ ਭੰਡਾਰ ਉਹ ਤੂੰ ਹੜਨਾ ਨਹੀਂ ਫਿਰ ਤੂੰ ਮੈਨੂੰ ਬੁੱਢਿਆ ਨੇ ਹੁਣ ਹੁਣ ਮਾਫੀ ਮਾਫੀ
ਆ ਮੈਨੂੰ ਫੜਾ ਤੂੰ, ਪਰੇ ਆ ਤੂੰ, ਪਰੇ ਆ। ਆ ਕਰਨਾ ਤੂੰ ਤੂੰ ਪੈਰਾਂ 'ਚ ਰੋਲਣੇ ਆ, ਵੀਡੀਓ ਲਾਉਣੇ ਆ, ਸਿਰ ਢੱਕਦਾ।
ਆ ਚੁੱਕੋ ਸ੍ਰੀ ਸਾਹਿਬ, ਚੁੱਕੋ।
ਮਾਫੀ ਦੇ ਦੇ, ਮੈਂ ਮਾਫੀ ਮੈਂ
ਮਾਫੀ ਇਹ ਕੁੱਟਦੇ ਲੈ ਗਏ,
ਇਹਨੂੰ ਚੱਕੋ।
ਪੈਰਾਂ 'ਚ ਰੋਲਣੇ ਆ ਤੂੰ।
ਮਾਫੀ ਰੱਬ ਉਹ ਮਾਫੀ ਰੱਬ ਕੋਲੋਂ ਮੰਗ ਲਾਂਗੇ ਨੇ ਤੇ ਤੂੰ ਬੰਦ ਉਹ ਯਾਰ ਤੂੰ ਉਹ ਤੂੰ
ਸਿਆਣਾ ਬਿਆਣਾ ਤੂੰ ਹੈਗਾ ਵਾ।
ਆ ਪਾਓ ਇੱਕ ਤੁਸੀਂ ਲਾ ਲਓ ਉੱਥੇ ਜਾ ਕੇ।
ਹੂੰ
ਆ ਤੇਰਾ ਕਛਹਿਰਾ ਸਾਹਿਬ ਆ, ਮੈਨੂੰ ਦੱਸ ਪਹਿਲਾਂ।
ਨਹੀਂ।
ਮੈਂ ਹੁਣ ਪ੍ਰਬੰਧਕ ਨੂੰ ਬੁਲਾਉਂਦਾ, ਕਿਹੜੇ ਪ੍ਰਬੰਧਕ ਇੱਥੋਂ ਦੇ?
ਉਹ ਯਾਰ ਮੈਂ ਤਾਂ ਜਾ ਲੈ ਮੈਂ ਨਹੀਂ ਡਰਦਾ, ਜਾ ਲੈ ਤੂੰ ਛੇਤੀ ਆਵੀਂ।
ਮੈਂ ਲੈ ਕੇ ਆਉਂਦਾ ਪ੍ਰਬੰਧਕ ਕਿਹੜੇ। ਇੱਧਰ ਇੱਧਰ ਲਿਆ ਤੂੰ ਕੈਮਰਾ, ਇੱਧਰ ਲਿਆ ਕੈਮਰਾ, ਇੱਧਰ ਲਿਆ ਤੂੰ।
ਹਾਂਜੀ ਦੋਸਤੋ, ਤੁਸੀਂ ਆਹ ਕਲਿੱਪ ਦੇਖਿਆ ਹੋਣਾ। ਇਹਦੇ ਵਿੱਚ ਇੱਕ ਗੁਰਸਿੱਖ ਅੰਮ੍ਰਿਤਧਾਰੀ ਸਿੰਘ ਦਮਾਲੇ ਵਾਲਾ ਵੀਰ ਇੱਕ ਬਜ਼ੁਰਗ ਬੰਦੇ ਨੂੰ ਉਹਨੂੰ ਘੂਰ ਰਿਹਾ, ਉਹਨੂੰ ਗਲਤੀ ਦੱਸ ਰਿਹਾ ਉਹਦੀ ਵੀ ਤੁਸੀਂ ਜਾ ਕੇ ਆਹ ਮਰਿਆਦਾ ਪੂਰੀ ਨਹੀਂ ਕੀਤੀ ਹੈਗੀ, ਆਹ ਮਰਿਆਦਾ ਦੀ ਕਮੀ ਆ। ਅਤੇ ਉਹਨੇ ਕਛਹਿਰੀ ਜਗ੍ਹਾ 'ਤੇ ਨਿੱਕਰ ਪਾਈ ਹੋਈ ਸੀ, ਸਿਰ ਨੰਗਾ ਸੀ, ਸਰੋਵਰ 'ਚ ਨਹਾ ਰਿਹਾ ਸੀਗਾ ਅਤੇ ਉਹਨੇ ਕਕਾਰ ਨਹੀਂ ਪਾਏ ਹੋਏ ਸੀਗੇ। ਅਤੇ ਇਹਦੇ ਵਿੱਚ ਹੁਣ ਆਪਾਂ ਪਹਿਲਾਂ ਇਸ ਦਮਾਲੇ ਵਾਲੇ ਵੀਰ ਦੇ, ਇਹਦਾ ਜਿਹਦਾ ਨਾਂ ਸਿੰਘ ਕੁੱਕੂਪਾਲ ਦੇ ਨਾਂ 'ਤੇ I D ਇਹਦੀ ਮੈਂ ਚੈੱਕ ਕੀਤੀ ਸੀਗੀ, ਇਹਦੇ ਆਪਾਂ ਵਿਊ ਦੇ ਹਿਸਾਬ ਨਾਲ ਦੇਖੀਏ ਵੀ ਕੀ ਕੀ ਬਜ਼ੁਰਗ ਨੇ ਗਲਤੀਆਂ ਕੀਤੀਆਂ ਨੇ। ਬਜ਼ੁਰਗ ਦੀ ਗਲਤੀ ਆ ਵੀ ਨੰਗੇ ਸਿਰ ਇਸ਼ਨਾਨ ਕਰ ਰਿਹਾ ਸਰੋਵਰ ਦੇ ਵਿੱਚ ਅਤੇ ਉਹਨੇ ਕਕਾਰ ਲਾ ਕੇ ਸਾਈਡ 'ਤੇ ਰੱਖੇ ਹੋਏ ਅਤੇ ਕੱਛਾ ਪਾਇਆ ਹੋਇਆ। ਅਤੇ ਮੈਂ ਵੀਰ ਨੂੰ ਇੱਕ ਗੱਲ ਇਹ ਨਹੀਂ ਦੱਸਣੀ ਚਾਹੁੰਦਾ ਵਾਂ ਵੀ ਇਹ ਜਿਹੜੀ ਮਰਿਆਦਾ ਵਾ ਨਾ, ਇਹ ਜਵਾਨ ਬੰਦਿਆਂ 'ਤੇ ਲਾਗੂ ਹੁੰਦੀਆਂ ਹੁੰਦੀਆਂ ਨੇ। ਸਿਰ ਢੱਕ ਕੇ ਨਹਾਉਣਾ, ਉੱਤੇ ਕਕਾਰ ਬੰਨ੍ਹ ਕੇ ਰੱਖਣੇ, ਸ੍ਰੀ ਸਾਹਿਬ ਨੂੰ ਸਿਰ ਦੇ ਦੁਆਲੇ ਲਪੇਟ ਕੇ ਨਹਾਉਣਾ, ਇਹ ਨੌਜਵਾਨਾਂ ਲਈ ਹੁੰਦੀ ਆ ਤਾਂ ਕਿ ਮਰਿਆਦਾ ਵਿੱਚ ਪਰਪੱਕ ਹੋ ਕੇ ਨੌਜਵਾਨ ਹੌਲੀ ਹੌਲੀ ਫਿਰ ਬਾਅਦ ਦੇ ਵਿੱਚ ਉਹ ਅੰਦਰ ਢਲਣਾ ਸ਼ੁਰੂ ਕਰ ਦੇਵੇ। ਇਹ ਤਾਂ ਕਿ ਢਿੱਲਾ ਨਾ ਪੈ ਜਾਵੇ ਨੌਜਵਾਨ, ਤਾਂ ਉਹਨੂੰ ਇਹ ਚੀਜ਼ਾਂ ਦੱਸੀਆਂ ਜਾਂਦੀਆਂ ਮਰਿਆਦਾ ਦੀਆਂ। ਬੱਚੇ ਅਤੇ ਬਜ਼ੁਰਗ ਦੇ ਉੱਤੇ ਮਰਿਆਦਾ ਲਾਗੂ ਨਹੀਂ ਹੁੰਦੀਆਂ ਹੁੰਦੀਆਂ।
ਮਰਿਆਦਾ ਦੇ ਨਾਂ 'ਤੇ ਜੇ ਤੁਸੀਂ ਗੱਲ ਕਰੋ, ਜੇ ਇੱਕ ਜਵਾਨ ਬੱਚਾ ਆਪਣੇ ਪਿਓ ਦੀ ਦਾੜ੍ਹੀ ਨੂੰ ਹੱਥ ਪਾ ਲਵੇ, ਉਹ ਉਹਨੂੰ ਅਪਰਾਧ ਮੰਨਿਆ ਜਾਂਦਾ ਵਾ। ਪਰ ਉਹੀ ਜੇ ਦੋ ਚਾਰ ਸਾਲ ਦਾ ਬੱਚਾ ਪਿਓ ਦੀ ਦਾੜ੍ਹੀ ਪੱਟਦੇ, ਉਹ ਅਪਰਾਧ ਨਹੀਂ ਹੁੰਦਾ, ਉਹ ਲਾਡ ਮੰਨਿਆ ਜਾਂਦਾ ਵਾ। ਬੱਚਾ ਤੇ ਬਜ਼ੁਰਗ ਗੁਰੂ ਸਾਹਿਬ ਇੱਕ ਤਰ੍ਹਾਂ ਦਾ, ਗੁਰੂ ਸਾਡਾ ਪਿਓ ਆ, ਉਹ ਇੰਨਾ ਉਹਦਾ ਹਲਕਾ ਮਨ ਨਹੀਂ ਹੈਗਾ ਵੀ ਮਾੜੀ ਮਾੜੀ ਗੱਲ 'ਤੇ ਕਿਸੇ ਨੂੰ ਉਹਦਾ ਨਿਰਾਦਰ ਕਰੂਗਾ ਜਾਂ ਸਹਿਣ ਕਰੂਗਾ। ਤੁਸੀਂ ਹੁਣ ਉਹ ਬਜ਼ੁਰਗ ਦਾ ਨਿਰਾਦਰ ਕਰਤਾ ਵੀ ਉਹਨੇ ਐਂ ਨਹੀਂ ਕੀਤਾ ਹੋਇਆ। ਜਿਹੜਾ ਬਜ਼ੁਰਗ ਤੁਰ ਹੀ ਮਸਾਂ ਰਿਹਾ ਵਾ, ਅੱਸੀ ਪਚਾਸੀ ਸਾਲ ਦਾ ਬਜ਼ੁਰਗ ਆ, ਤੁਰਿਆ ਉਹ ਤੋਂ ਜਾਂਦਾ ਨਹੀਂ, ਉਹ ਦੱਸੋ ਕਿੱਥੋਂ ਇਹ ਚੀਜ਼ ਦੀ ਮਰਿਆਦਾ ਦਾ ਪਾਲਣ ਕਰ ਲੂ? ਜਿਹੜਾ ਬਲਹੀਣ ਆ, ਜਿਹਦੇ ਆਪਣਾ ਸਰੀਰ ਚੱਕ ਕੇ ਮਸਾਂ ਤੁਰ ਰਿਹਾ ਵਾ, ਉਹ ਤੁਸੀਂ ਦੱਸੋ ਕਿਵੇਂ ਕਕਾਰ ਬੰਨ੍ਹ ਕੇ ਸਿਰ 'ਤੇ ਨਹਾਊਗਾ? ਹੋ ਸਕਦਾ ਉਹਦੇ ਕੋਲ ਵਿਚਾਰੇ ਕੋਲ ਪ੍ਰੋਪਰ ਇੰਨੇ ਕਛਹਿਰੇ ਹੋਣ ਹੀ ਨਾ, ਉਹ ਜੇ ਕਿਸੇ ਕੱਛਾ ਕਿਸੇ ਨੇ ਦਿੱਤਾ ਹੀ ਹੋਵੇ, ਕੀ ਪਤਾ ਸੇਵਾਦਾਰ ਹੋਵੇ ਉੱਥੇ ਕੋਈ ਉਹ। ਅਤੇ ਦੂਜੀ ਗੱਲ ਇੱਕ ਤੁਹਾਨੂੰ ਹੋਰ ਦੱਸ ਦੇਵਾਂ, ਤੁਸੀਂ ਸ਼ਾਇਦ ਨਵਾਂ ਨਵਾਂ ਛਕਿਆ ਹੋਣਾ ਜਾਂ ਤੁਹਾਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਹੋਣਾ। ਭਾਈ ਸਾਹਿਬ, ਸਾਡੇ ਪੰਥ ਦੇ ਵਿੱਚ ਇਹ ਬਹੁਤ ਇਹ ਚੀਜ਼ ਨੂੰ ਲਚਕੀਲਾ ਪਾਣਾ, ਕੱਟੜਪਣ ਸਾਡੇ ਪੰਥ ਵਿੱਚ ਬਿਲਕੁਲ ਨਹੀਂ ਹੈਗਾ। ਤੁਸੀਂ ਪੰਜ ਪਿਆਰਿਆਂ ਕੋਲ ਜਾ ਕੇ ਇਹ ਚੀਜ਼ ਦਾ ਸਪਸ਼ਟੀਕਰਨ ਲੈ ਸਕਦੇ ਹੋ, ਪੁੱਛ ਸਕਦੇ ਹੋ, ਉਹਨਾਂ ਨੂੰ ਬੇਨਤੀ ਕਰ ਸਕਦੇ ਹੋ। ਜਦੋਂ ਪੰਜ ਪਿਆਰਿਆਂ ਕੋਲ ਕੋਈ ਜਾਂਦਾ ਬਜ਼ੁਰਗ ਬੰਦਾ ਇਹ ਗੱਲ ਕਹਿੰਦਾ ਮੈਂ ਸਰੀਰਕ ਤੌਰ 'ਤੇ ਹੀਣ ਆ, ਮੇਰੇ ਤੋਂ ਕਛਹਿਰਾ ਨਹੀਂ ਪਾ ਹੋਣਾ ਜਾਂ ਮੇਰੇ ਤੋਂ ਕਕਾਰ ਨਹੀਂ ਪਾ ਹੋਣੇ, ਤਾਂ ਪੰਜ ਪਿਆਰੇ ਇਹ ਚੀਜ਼ ਦੀ ਛੋਟ ਦੇ ਦਿੰਦੇ ਨੇ ਬਜ਼ੁਰਗਾਂ ਨੂੰ। ਉਹ ਇੰਨੀ ਗੱਲ ਵੀ ਛੋਟ ਦੇ ਦਿੰਦੇ ਨੇ ਵੀ ਜੇ ਤੁਹਾਡੇ ਤੋਂ ਬਾਣੀਆਂ ਵੀ ਨਹੀਂ ਪੰਜ ਪੜ੍ਹ ਹੁੰਦੀਆਂ, ਕੋਈ ਗੱਲ ਨਹੀਂ, ਤੁਸੀਂ ਮੂਲ ਮੰਤਰ ਕਰੀ ਜਾਇਓ, ਉਹ ਵੀ ਨਹੀਂ ਕਰ ਹੁੰਦਾ, ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਹੀ ਕਰੀ ਚੱਲਿਓ। ਪੰਜ ਪਿਆਰੇ ਇਹ ਚੀਜ਼ ਦੀ ਛੋਟ ਦਿੰਦੇ ਨੇ। ਬਜ਼ੁਰਗ ਤੁਸੀਂ ਪਿੰਡਾਂ 'ਚ ਪਏ ਦੇਖੇ ਹੋਣੇ, ਆਪਣੇ ਜਿੰਨੇ ਕਕਾਰ ਲਾਹ ਕੇ ਸਿਰਹਾਣੇ ਰੱਖ ਦਿੰਦੇ ਨੇ। ਅਤੇ ਕਈ ਬਜ਼ੁਰਗਾਂ ਸਿਰਫ ਪੁਰਾਣੇ ਬਜ਼ੁਰਗ ਦੇਖੋ ਇਕੱਲਾ ਤੇੜ ਪਾਏ, ਚਾਦਰ ਬੰਨੇ ਹੁੰਦੇ ਸੀਗੇ, ਕਛਹਿਰੇ ਨਹੀਂ ਪਾਏ ਹੁੰਦੇ ਸੀ, ਕਿਉਂਕਿ ਸਰੀਰਕ ਤੌਰ 'ਤੇ ਉਹਨਾਂ ਵਿੱਚ ਬਲ ਨਹੀਂ ਹੁੰਦਾ ਸੀ, ਸਾਂਭ ਸੰਭਾਲ ਨਹੀਂ ਹੁੰਦੀ ਸੀ। ਅੱਜ ਵੀ ਪਿੰਡਾਂ ਦੇ ਵਿੱਚ ਕਈ ਪੁਰਾਣੇ ਬਜ਼ੁਰਗਾਂ ਦੀਆਂ ਉਹਨਾਂ ਦੀਆਂ ਧੀਆਂ ਉਹਨਾਂ ਦੀ ਸੇਵਾ ਕਰਦੀਆਂ ਨੇ। ਜਦ ਕਿ ਤੁਸੀਂ ਕਹੋਗੇ ਤਾਂ ਮਰਿਆਦਾ ਦੇ ਉਲਟਾ ਇੱਕ ਨੰਗ ਦੇਖਣਾ ਬਜ਼ੁਰਗ ਦਾ, ਅਤੇ ਧੀਆਂ ਵੀ ਪੋਤੀਆਂ ਤੱਕ ਸੇਵਾ ਕਰਦੀਆਂ ਨੇ। ਜਿਹੜੇ ਬਜ਼ੁਰਗ ਤੋਂ ਆਪਣੀ ਸੇਵਾ ਸੰਭਾਲ ਨਹੀਂ ਕਰ ਹੁੰਦੀ, ਜਿਹੜੇ ਬਜ਼ੁਰਗ ਤੋਂ ਇਸ਼ਨਾਨ ਪਾਣੀ ਨਹੀਂ ਕਰ ਹੁੰਦਾ, ਉਹਦੀ ਸੇਵਾ ਸੰਭਾਲ ਉਹਦੀਆਂ ਧੀਆਂ ਉਹਦੀਆਂ ਪੋਤੀਆਂ ਤੱਕ ਕਰਦੀਆਂ ਨੇ। ਕਿਉਂਕਿ ਸਾਡੇ ਇਹ ਪੰਜਾਬ ਦੇ ਵਿੱਚ ਸਾਡੀ ਸੱਭਿਅਤਾ ਵਾ, ਸਾਡਾ ਸੱਭਿਆਚਾਰ ਆ ਇਹ। ਜਦੋਂ ਇੱਕ ਬਜ਼ੁਰਗ ਹੋ ਜਾਂਦਾ, ਉਹ ਇੱਕ ਤਰ੍ਹਾਂ ਦਾ ਬੱਚਾ ਬਣ ਜਾਂਦਾ, ਉਹ ਜਿਹੜੀ ਧੀ ਉਹਦੀ ਪਹਿਲਾਂ ਧੀ ਹੁੰਦੀ ਆ, ਉਹਦੀ ਮਾਂ ਬਣ ਜਾਂਦੀ ਆ। ਇਹ ਭਾਈ ਸਾਹਿਬ ਤੁਸੀਂ ਮਾੜਾ ਮੋਟਾ ਇਹ ਚੀਜ਼ ਦਾ ਗੌਰ ਕਰੋ। ਤੁਹਾਡੇ ਹੁਣ ਸੀਸ ਦੇ ਉੱਤੇ ਦਮਾਲਾ ਵਾ, ਮੈਂ ਤੁਹਾਨੂੰ ਜ਼ਿਆਦਾ ਕੋਈ ਕਹਿੰਦਾ ਚੰਗਾ ਨਹੀਂ ਲੱਗਦਾ, ਤੁਹਾਡਾ ਸਤਿਕਾਰ ਆ। ਜੇ ਕੋਈ ਹੋਰ ਬੰਦਾ ਹੁੰਦਾ, ਮੇਰੇ ਮਨ ਦੇ ਵਿੱਚ ਇਹ ਚੀਜ਼ ਦੀ ਬੜੀ, ਮੈਂ ਅੱਜ ਤੱਕ ਕਦੇ ਇਹੋ ਜਿਹੀ ਕੰਟਰੋਵਰਸੀ ਵਾਲੀ ਕਦੇ ਵੀਡੀਓ ਨਹੀਂ ਬਣਾਈ ਹੈਗੀ। ਸਾਡੇ ਬਥੇਰੇ ਹੋਰ ਪੱਤਰਕਾਰ ਭਾਈ ਨੇ ਜਾ ਕੇ ਦੇਖਦੇ ਨੇ ਇਹਦਾ ਗੁਰੂ ਘਰ, ਮੈਂ ਕਦੇ ਜਾ ਕੇ ਗੁਰੂ ਘਰ ਇਹੋ ਜਿਹੀ ਖਾਮੀ ਨਹੀਂ ਦੇਖੀ, ਕਿਉਂਕਿ ਅਸੀਂ ਗੁਰੂ ਘਰ ਖਾਮੀਆਂ ਦੇਖਣ ਵਾਲੇ ਕੌਣ ਹੁੰਦੇ ਹਾਂ? ਅਸੀਂ ਗੁਰੂ ਦੇ ਸਿੱਖ ਹਾਂ। ਠੀਕ ਆ, ਸਾਨੂੰ ਇਹ ਚੀਜ਼ ਉਹ ਚੀਜ਼ ਦੇਖਣੀ ਚਾਹੀਦੀ ਜਿੱਥੇ ਕੋਈ ਬਾਹਲੀ ਇਹੋ ਜਿਹੀ ਘਾਟ ਹੋਵੇ, ਜਿੱਥੇ ਗੁਰੂ ਦੀ ਵਡਿਆਈ ਵਿੱਚ, ਜਿੱਥੇ ਗੁਰੂ ਦੀ ਮਰਿਆਦਾ ਵਿੱਚ ਘਾਟ ਪੈਂਦੀ, ਉਹ ਚੀਜ਼ ਦੇਖਣੀ ਚਾਹੀਦੀ ਆ। ਪਰ ਤੁਸੀਂ ਕੀ ਦੇਖਿਆ? ਤੁਸੀਂ ਜਾਂਦੇ ਸਾਰ ਆਪਣੀ ਘਰ ਦੀ ਨੂੰ ਫੋਨ ਫੜਾ ਤਾ, ਦੇਖਿਆ ਵੀ ਇੱਕ ਬਜ਼ੁਰਗ ਨਹਾ ਕੇ ਆ ਰਿਹਾ, ਤੁਸੀਂ ਉੱਥੋਂ ਹੌਲੀ ਹੌਲੀ ਤੁਰੇ ਆ ਰਹੇ ਹੋ, ਇਹਦਾ ਮਤਲਬ ਤੁਸੀਂ ਜਾਣ ਕੇ ਚਾਲ ਖੇਡੀ ਆ। ਤੁਸੀਂ ਇਹ ਚੀਜ਼ ਜਾਣ ਬੁੱਝ ਕੇ ਵੀਡੀਓ ਬਣਾਈ ਆ ਵੀ ਵਿਊ ਬਣਾਉਣ ਦੀ ਖਾਤਰ, ਮਸ਼ਹੂਰ ਹੋਣ ਦੀ ਖਾਤਰ। ਅਤੇ ਮੈਂ ਆਪਣੇ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ, ਭਰਾ ਨੂੰ ਬਹੁਤ ਮਸ਼ਹੂਰ ਕਰੋ ਇਹਨੂੰ, ਇਹਨੂੰ ਮਸ਼ਹੂਰੀ ਦਾ ਬਹੁਤ ਇਹਦੇ ਮਨ 'ਚ ਲਾਲਚ ਆ, ਕਿਉਂਕਿ ਕਈ ਚੈਨਲਾਂ 'ਤੇ ਬਜ਼ੁਰਗ ਦੀ ਵੀਡੀਓ ਚੱਲੀ ਆ, ਇਹਨੂੰ ਵੀ ਮਸ਼ਹੂਰ ਕਰੋ, ਮਾੜੀਆਂ ਮੋਟੀਆਂ ਇਹਨੂੰ ਵੀ ਮਾੜੇ ਮੋਟੇ ਸੰਧਾਰੇ ਪਾਓ, ਇਹਨੂੰ ਲੱਗੇ ਪਤਾ ਵੀ ਇਹਨੇ ਕੀ ਵੱਡੀ ਗਲਤੀ ਕੀਤੀ ਆ। ਤੁਸੀਂ ਇੱਕ ਸਿਰਫ ਵਿਊ ਦੀ ਖਾਤਰ, ਮਸ਼ਹੂਰੀ ਦੀ ਖਾਤਰ ਆਹ ਕੰਮ ਕਰਦੇ ਹੋ, ਕਿੱਡੀ ਵੱਡੀ ਗੱਲ ਹੈ ਯਾਰ। ਇੱਕ ਪਾਸੇ ਤੁਸੀਂ ਆਪਣੀ I D 'ਤੇ ਪਾ ਰਹੇ ਹੋ ਬਜ਼ੁਰਗਾਂ ਦੀ ਸੇਵਾ ਕਰੋ, ਇੱਕ ਦਸਤਾਰ ਵਾਲੀ ਬੀਬੀ ਤੁਹਾਡੀ I D 'ਤੇ ਕਹਿ ਰਹੀ ਆ ਵੀ ਮੂੰਹ ਦਾ ਫਿੱਕਾ ਨਹੀਂ ਬੋਲਣਾ ਚਾਹੀਦਾ, ਫਿੱਕਾ ਬੋਲਣ ਵਾਲੇ ਨੂੰ ਥੁੱਕਾਂ ਪੈਂਦੀਆਂ ਮੂੰਹ ਦੇ ਉੱਤੇ, ਤੁਸੀਂ ਉਹ I D show ਕੀਤੀ ਹੋਈ ਆ। ਇੱਕ ਪਾਸੇ ਤੁਸੀਂ ਕਹਿੰਦੇ ਬਜ਼ੁਰਗਾਂ ਦਾ ਸਤਿਕਾਰ ਕਰੋ, ਦੂਜੇ ਪਾਸੇ ਤੁਸੀਂ ਇੱਕ ਦਾਦੇ ਦੀ ਉਮਰ ਦੇ ਬਜ਼ੁਰਗ ਦਾ ਨਿਰਾਦਰ ਕਰ ਰਹੇ ਹੋ ਯਾਰ। ਇੱਕ ਰੋਡੇ ਬੰਦੇ ਨੇ ਵੀਡੀਓ ਪਾਈ ਹੋਈ ਆ ਗੁਰਦੁਆਰੇ ਮੂਹਰੇ ਤੁਰੇ ਆਉਂਦੇ ਨੱਚ ਕੇ ਸਟਾਈਲ ਦੇ ਨਾਲ, ਇੱਕ ਨੌਜਵਾਨ ਬੰਦੇ ਨੇ ਉਹਦਾ ਸਮਰਥਨ ਕੀਤਾ ਵੀ ਕੋਈ ਗੱਲ ਨਹੀਂ, ਕਿਸੇ ਦਾ ਜਵਾਕ ਆ, ਗਲਤੀ ਹੋ ਗਈ, ਗਾਲਾਂ ਨਾ ਕੱਢੋ। ਤੁਸੀਂ ਉਹ ਚੀਜ਼ ਦੀ ਸ਼ੇਅਰ ਕੀਤੀ ਹੋਈ ਹੈ ਭਾਈ ਸਾਹਿਬ, ਇਹਦਾ ਮਤਲਬ ਤੁਸੀਂ ਸਮਰਥਨ ਕਰਦੇ ਹੋ ਰੋਡਾ ਬੰਦਾ ਕੋਈ ਨੌਜਵਾਨ ਬੱਚਾ, ਠੀਕ ਆ, ਮੈਂ ਨਹੀਂ ਰੋਡਾ ਜਾਂ ਸਰਦਾਰ ਦੀ ਗੱਲ ਨਹੀਂ, ਪਰ ਨੌਜਵਾਨ ਬੱਚਾ ਉਹ, ਉਹਨੂੰ ਤੁਸੀਂ ਘੂਰ ਸਕਦੇ ਹੋ ਇੱਕ ਨੌਜਵਾਨ ਬੱਚਾ ਗੁਰੂ ਘਰ ਤੁਸੀਂ ਇੱਦਾਂ ਕਿਉਂ ਵੀਡੀਓ ਪਾਉਂਦੇ ਹੋ। ਪਰ ਇੱਕ ਬਜ਼ੁਰਗ ਬੰਦਾ ਜਿਹੜਾ ਕੋਈ ਵੀਡੀਓ ਨਹੀਂ ਪਾ ਰਿਹਾ ਜਾਂ ਜਿਹੜਾ ਕੋਈ ਖੇਖਣ ਨਹੀਂ ਕਰ ਰਿਹਾ, ਉਹ ਤਾਂ ਸਿਰਫ ਇੱਕ ਬਜ਼ੁਰਗ ਵਿਚਾਰਾ ਇਸ਼ਨਾਨ ਕਰਕੇ ਦਰਸ਼ਨ ਕਰਨ ਜਾ ਰਿਹਾ ਸੀਗਾ ਅਤੇ ਤੁਸੀਂ ਉਹਨੂੰ ਚੀਜ਼ ਰੋਕਿਆ ਵਾ। ਤੁਸੀਂ ਕਹਿੰਦੇ ਹੋ ਮਰਿਆਦਾ, ਉਹਨੇ ਕੋਈ ਮਰਿਆਦਾ ਭੰਗ ਨਹੀਂ ਕੀਤੀ ਹੈਗੀ। ਬਜ਼ੁਰਗ ਤੋਂ ਨਹੀਂ ਸੇਵਾ ਸੰਭਾਲ ਹੋਈ, ਕੋਈ ਗੱਲ ਨਹੀਂ। ਅੱਗੇ ਬਜ਼ੁਰਗ ਜਦੋਂ ਕੱਚੇ ਹੁੰਦੇ ਸੀ ਆਪਣੇ ਸਰੋਵਰ, ਉਦੋਂ ਵੀ ਸਰੋਵਰ ਕੰਢੇ ਕਰਕੇ ਕੌਣ ਉਹਨਾਂ ਨਾਲ ਲੈ ਕੇ ਆਉਂਦਾ ਕੋਈ ਵੀ ਕਕਾਰ ਫੜ ਕੇ ਬਜ਼ੁਰਗ ਹੁਣ ਕਿਸੇ ਨੂੰ ਨਾਲ ਰੱਖੇ ਵੀ ਤੂੰ ਮੇਰੇ ਕਕਾਰ ਫੜ ਲਿਆ ਕਰੀ। ਗੁਰੂ ਸਾਹਿਬ ਇੰਨੀ ਨਹੀਂ ਗੱਲ ਦੀ ਸਾਨੂੰ ਕਰਨਗੇ ਵੀ ਥੱਲੇ ਕਕਾਰ ਰੱਖਦੇ ਭੁੰਜੇ ਵੀ ਉਹ ਗੱਲ ਹੋ ਗਈ। ਲੰਘਣ ਵਾਲੇ ਨੂੰ ਪਤਾ ਕੋਈ ਪੈਰ ਮਾਰ ਕੇ ਲੰਘੂ, ਤੁਸੀਂ ਲੰਘੇ ਹੋ ਕੋਲ ਦੀ, ਤੁਸੀਂ ਫਿਰ ਉਹਨੂੰ ਖਿੱਚ ਖਿੱਚ ਕੇ ਕਕਾਰ ਸੁੱਟਦੇ ਹੋ ਪੈਰਾਂ ਦੇ ਵਿੱਚ, ਉਹ ਉਹ ਉਹਦੀ ਉਹ ਮਰਿਆਦਾ ਭੰਗ ਨਹੀਂ ਹੈਗੀ, ਉਹ ਇੱਕ ਤਰ੍ਹਾਂ ਦਾ ਨਰਾਧਰ ਨਹੀਂ ਹੈਗਾ ਕਕਾਰਾਂ ਦਾ। ਇੱਕ ਬਜ਼ੁਰਗ ਬੰਦਾ ਫਿਰ ਤੁਹਾਨੂੰ ਤੇ ਸਭ ਤੋਂ ਵੱਡੀ ਤੁਹਾਨੂੰ ਤੁਹਾਡੀਆਂ ਗਲਤੀਆਂ ਗਿਣਾਉਣਾ, ਬਜ਼ੁਰਗ ਦੀ ਕੋਈ ਗਲਤੀ ਨਹੀਂ ਮੇਰੀ ਨਿਗਾਹ 'ਚ, ਤੁਹਾਡੀ ਨਿਗਾਹ 'ਚ ਉਹ ਕਹਿ ਨਹੀਂ ਸਕਦੇ, ਸੰਗਤ ਅੱਗੇ ਬਖਸ਼ਣਯੋਗ ਆ, ਗਲਤੀ ਹੈ ਨਹੀਂ ਹੈ ਕਮੈਂਟਾਂ ਵਿੱਚ ਦੱਸ ਦਿਓ। ਪਰ ਮੈਂ ਭਾਈ ਸਾਹਿਬ ਮੈਂ ਜਿੰਨਾ ਵੀ ਅੱਜ ਤੱਕ ਦੇਖਿਆ, ਮੈਂ ਇੰਨੇ ਸਾਲ ਹੋ ਗਏ, ਮੈਂ ਜਿੰਨਾ ਕੁ ਗੁਰੂ ਨੂੰ ਜਾਣਿਆ, ਜਿੰਨਾ ਕੁ ਮੈਂ ਪੰਥ ਨੂੰ ਜਾਣਿਆ, ਮੇਰੀ ਇਹ ਨਿਗਾਹ 'ਚ ਕੋਈ ਗਲਤੀ ਨਹੀਂ ਮੈਂ ਮੰਨਦਾ, ਕਿਉਂਕਿ ਬਜ਼ੁਰਗ ਬੰਦਾ ਆਪਣਾ ਆਪ ਹੀ ਸਾਂਭ ਲਈ ਹੋਈ ਬਹੁਤ ਵੱਡੀ ਗੱਲ ਹੁੰਦੀ ਹੈ, ਠੀਕ ਹੈ ਨਾ। ਇਹ ਤਾਂ ਤੁਸੀਂ ਸਿੱਖੀ ਤੋਂ ਦੂਰ ਕਰਨ ਵਾਲੀਆਂ ਗੱਲਾਂ ਕਰਦੇ ਹੋ। ਨਵੇਂ ਨੌਜਵਾਨ ਬੱਚੇ ਕੀ ਕਰਨਗੇ ਵੀ ਇੱਕ ਪਾਸੇ ਤੁਸੀਂ ਗੱਲਾਂ ਕਰਦੇ ਹੋ ਭਾਈ ਗੁਰਪ੍ਰੀਤ ਸਿੰਘ ਦੀ ਰੀਸਾਂ ਕਰਦੇ ਹੋ ਵੀ ਭਾਈ ਸੇਵਾ ਕਰੋ, ਐਂ ਕਰੋ, ਜਿਹੜੇ ਗੁਰਪ੍ਰੀਤ ਸਿੰਘ ਦੀਆਂ ਤੁਸੀਂ ਰੀਸਾਂ ਕਰਦੇ ਹੋ ਉਹਨੂੰ ਤਾਂ ਬਜ਼ੁਰਗ ਟੁੱਟ ਟੁੱਟ ਪੈਂਦੇ ਨੇ, ਗਾਲਾਂ ਕੱਢਦੇ ਨੇ, ਉਹ ਫੇਰ ਬਾਪੂ ਬਾਪੂ ਕਰਕੇ ਉਹਨਾਂ ਦੇ ਪੈਰਾਂ ਨਾਲ ਚਿੰਬੜੀ ਜਾਂਦਾ ਵਾ। ਰੀਸਾਂ ਤੁਸੀਂ ਉਹਨਾਂ ਦੀਆਂ ਨਿਰਭੈ ਸਿੰਘ ਦੇਖ ਲਓ, ਬਜ਼ੁਰਗਾਂ ਨੂੰ ਰੋਕ ਰੋਕ ਕੇ ਉਹਨਾਂ ਦੀਆਂ ਨਾਲ ਪ੍ਰਸ਼ਾਦੇ ਛਕੀ ਜਾਂਦਾ, ਮਰਿਆਦਾ ਦੇ ਉਲਟ ਕੰਮ ਕਰੀ ਜਾਂਦਾ, ਕਿਸੇ ਗਰੀਬ ਦਾ ਜੂਠਾ ਪ੍ਰਸ਼ਾਦਾ ਛਕੀ ਜਾਂਦਾ। ਇਹ ਹੁੰਦੀ ਹੈ ਨਿਮਰਤਾ। ਸਾਡੇ ਬਾਪੂ ਨੇ ਕਿਹਾ ਜਨ ਪ੍ਰੇਮ ਕਿਉ ਤਿਨ ਹੀ ਪ੍ਰਭ ਪਾਇਓ, ਇਹ ਪ੍ਰੇਮ ਨਾਲ ਮਿਲਦਾ ਭਾਈ ਸਾਹਿਬ, ਹੰਕਾਰ ਨਾਲ ਨਹੀਂ। ਹੁਣ ਤੁਸੀਂ ਦੱਸੋ ਵੀ ਕੀ ਕੀ ਗਲਤੀ ਕੀਤੀ ਆ ਮਰਿਆਦਾ ਦੇ ਉਲਟ, ਤੁਹਾਨੂੰ ਮੈਂ ਦੱਸਦਾ। ਸਭ ਤੋਂ ਵੱਡੀ ਮਰਿਆਦਾ ਦੇ ਉਲਟ ਤੁਸੀਂ ਦਾਦੇ ਦੀ ਉਮਰ ਦੇ ਬੰਦੇ ਨੂੰ ਰਾਤ ਨਾ ਤੂੰ ਕਹਿ ਕੇ ਬੋਲਿਆ, ਉਹਨੂੰ ਰੋਕਿਆ। ਫੇਰ ਤੁਸੀਂ ਗੁਰੂ ਘਰ ਦੇ ਵਿੱਚ ਹੰਕਾਰ ਨਾਲ ਮੈਨੇਜਰ ਵੱਲ ਨੂੰ ਤੁਰ ਕੇ ਗਏ ਹੋ, ਆਕੜ ਦੇ ਵਿੱਚ ਤੁਰ ਕੇ ਗਏ ਹੋ। ਤੀਜੀ ਗਲਤੀ ਤੁਹਾਡੀ ਇਹ ਆ, ਤੁਹਾਨੂੰ ਬਾਪੂ ਨੇ ਕਿਹਾ ਵੀ ਚੱਲ ਕੋਈ ਗਲਤੀ ਹੋ ਗਈ ਭਰਾਵਾ ਮਾਫ ਕਰ ਦੇ ਮੈਨੂੰ, ਫਿਰ ਤੁਸੀਂ ਇੱਕ ਬਜ਼ੁਰਗ ਤੋਂ ਮਾਫੀ ਮੰਗਾਈ ਤੇ ਉਹਨੂੰ ਮਾਫ ਨਹੀਂ ਕੀਤਾ ਹੈਗਾ। ਗੁਰੂ ਮਾਫ ਕਰ ਦਿੰਦਾ ਪਰ ਤੁਸੀਂ ਮਾਫ ਨਹੀਂ ਕੀਤਾ, ਇਹ ਤੁਹਾਡੀ ਤੀਜੀ ਗਲਤੀ ਆ। ਚੌਥੀ ਗਲਤੀ, ਮੈਨੇਜਰ ਦੇ ਕਮਰੇ 'ਚ ਗਏ ਹੋ ਤੁਸੀਂ, ਫਿਰ ਮੈਂ ਤਕੜਾ ਸਮਝ ਕੇ ਨਹੀਂ ਬੋਲੇ, ਉਹ ਉੱਥੇ ਵੀਡੀਓ ਦੇਖ ਰਿਹਾ ਜਾਂ ਕੀ ਦੇਖ ਰਿਹਾ, ਫੇਸਬੁੱਕ ਦੇਖ ਰਿਹਾ, ਤੁਸੀਂ ਉਹਨੂੰ ਕਿਹਾ ਵੀ ਤੁਸੀਂ ਵੀ ਭਾਈ ਤੂੰ ਉੱਥੇ ਮੈਨੇਜਰ ਬੈਠਾ ਕਰਦਾ ਕੀ ਆ, ਤੂੰ ਨਿਗਰਾਨੀ ਕਿਉਂ ਨਹੀਂ ਕਰਦਾ, ਜਾਂ ਤੂੰ ਬਾਣੀ ਕਿਉਂ ਨਹੀਂ ਲਾਈ ਹੈਗੀ, ਤੂੰ ਆਹ ਕੀ ਕਰ ਰਿਹਾ, ਤੂੰ ਤਕੜਾ ਸਮਝ ਕੇ ਉਹਨੂੰ ਬੋਲੇ ਨਹੀਂ ਹੈਗੇ, ਠੀਕ ਆ ਨਾ, ਉਹਦੇ ਮੂਹਰੇ ਨਹੀਂ ਬੋਲੇ। ਫਿਰ ਪੰਜਵੀਂ ਗਲਤੀ ਤੁਹਾਡੀ ਇਹ ਆ ਵੀ ਤੁਸੀਂ ਉਹ ਮੈਨੇਜਰ ਮੈਨੇਜਰ ਕੋਲੋਂ ਤੇ ਸੇਵਾਦਾਰਾਂ ਕੋਲੋਂ ਉਹ ਬਜ਼ੁਰਗ ਨੂੰ ਧੱਕੇ ਮਾਰ ਕੇ ਬਾਹਰ ਕਢਾਇਆ। ਤੁਹਾਨੂੰ ਇਹ ਗੱਲ ਦਾ ਪਤਾ ਵੀ ਸਾਡੇ ਜਿਹੜੇ ਬਜ਼ੁਰਗ ਨੇ ਇਹਨਾਂ ਨੂੰ ਆਦਤ ਆ ਪੁਰਾਣੀ, ਇਹ ਪਹਿਲਾਂ ਇਸ਼ਨਾਨ ਕਰਦੇ ਨੇ, ਫਿਰ ਜਾ ਕੇ ਦਰਬਾਰ ਸਾਹਿਬ 'ਚ ਦਰਸ਼ਨ ਕਰਦੇ ਨੇ, ਫਿਰ ਪ੍ਰਸ਼ਾਦਾ ਛਕਦੇ ਨੇ। ਫਿਰ ਤੁਹਾਡੀਆਂ ਤਿੰਨ ਗਲਤੀਆਂ ਹੋਰ ਹੋ ਗਈਆਂ। ਫਿਰ ਤੁਸੀਂ ਉਹ ਬਜ਼ੁਰਗ ਨੂੰ ਦਰਬਾਰ ਸਾਹਿਬ 'ਚ ਦਰਸ਼ਨ ਨਹੀਂ ਕਰਨ ਦਿੱਤੇ, ਫਿਰ ਕੀ ਪਤਾ ਕਦੋਂ ਦਾ ਭੁੱਖਾ ਹੋਵੇ ਉਹ, ਫਿਰ ਤੁਸੀਂ ਉਹਨੂੰ ਪ੍ਰਸ਼ਾਦਾ ਪਾਣੀ ਛਕਣਾ ਧੱਕੇ ਮਾਰ ਕੇ ਬਾਹਰ ਖੜਾ, ਕੀ ਪਤਾ ਕਿਹਾ ਜਾਂ ਕਿਹੀ ਜਿਹੀ ਰੂਹ ਹੋਵੇ ਉਹ, ਸਾਰੀ ਉਮਰ ਉਹਨੇ ਕਿੰਨੀ ਮਰਿਆਦਾ ਨਾਲ ਕੱਢੀ ਹੋਵੇ। ਤੁਸੀਂ ਆਹ ਬੁਢਾਪੇ ਜਾ ਕੇ ਪਚਾਸੀ ਛਿਆਸੀ ਸਾਲ ਦੀ ਉਮਰ ਲੱਗਦੀ, ਅੱਜ ਤੁਸੀਂ ਮਰਿਆਦਾ ਦਾ ਪਾਠ ਸੁਣਾਉਣ ਲੱਗ ਗਏ ਉਹਨੂੰ। ਤੁਸੀਂ ਇਹਨੂੰ ਬਜ਼ੁਰਗ ਹੋਵੋਗੇ, ਤੁਹਾਨੂੰ ਪਤਾ ਲੱਗ ਜਾਊ ਕਿੰਨਾ ਕੁ ਹੱਡ ਸਾਂਭ ਕੇ ਤੁਰਿਆ ਨਹੀਂ ਜਾਂਦਾ ਭਾਈ ਸਾਹਿਬ।
ਜਵਾਨ ਬੰਦੇ ਪੰਜਾਹ ਪੰਜਾਹ ਸਾਲ ਦੇ, ਆਪ ਪੰਜਾਹ ਪੰਜਾਹ ਸਾਲ ਦੇ ਹੋਏ ਪਏ, ਸਰੀਰ ਚੱਕ ਕੇ ਤੁਰਨਾ ਔਖਾ ਹੋ ਜਾਂਦਾ। ਤੁਸੀਂ ਪਚਾਸੀ ਸਾਲ ਦੇ ਬੰਦੇ ਨੂੰ ਮਰਿਆਦਾ ਸਿਖਾਉਣ ਲੱਗੇ ਹੋਏ ਹੋ। ਫਿਰ ਇਹ ਤੁਹਾਡੀ ਗਲਤੀ ਆ। ਫਿਰ ਸਭ ਤੋਂ ਵੱਡੀ ਗਲਤੀ ਤੁਸੀਂ ਉਹ ਬਜ਼ੁਰਗ ਦਾ, ਪਤਾ ਨਹੀਂ ਕਿਸੇ ਦਾ ਪਿਓ ਦਾਦਾ ਕੀ ਆ, ਕਿੰਨੇ ਚੰਗੇ ਘਰ ਦਾ ਬੰਦਾ ਹੋਣਾ ਉਹ, ਕੀ ਉਹਦੀ ਉਹਦੇ ਪੋਤਿਆਂ ਪੜੋਤਿਆਂ ਤੱਕ ਦੀ ਨਿੰਦਿਆ ਕਰਤੀ, ਇਕੱਲੇ ਇਕੱਲੇ ਟੀ ਵੀ ਚੈਨਲ 'ਤੇ ਉਹਦਾ ਜਲੂਸ ਕੱਢ ਕੇ ਧਰਤਾ ਤੁਸੀਂ, ਠੀਕ ਆ ਨਾ? ਕਿੱਡਾ ਵੱਡਾ ਪਾਪ ਕਰਤਾ ਸੀ ਉਹਨੇ, ਕੀ ਕਿਸੇ ਧੀ ਭੈਣ ਨੂੰ ਮਾੜਾ ਕਹਿਤਾ ਸੀਗਾ ਜਿਹੜਾ ਤੁਸੀਂ ਉਹਨੂੰ ਇਹ ਚੀਜ਼ ਦਾ ਉਹ ਕੀਤਾ ਵਾ। ਇਹ ਸਭ ਤੋਂ ਵੱਡੀ ਤੁਹਾਡੀ ਗਲਤੀ ਆ। ਦੂਜੀ ਗੱਲ ਆ ਭਾਈ ਸਾਹਿਬ, ਮਰਿਆਦਾ ਦਾ ਪਾਠ ਪੜ੍ਹਾਉਂਦੇ ਹੋ, ਆਪ ਮਾੜਾ ਜਿਹਾ ਸਿੱਖੋ। ਤੁਸੀਂ ਇੱਕ ਦਮਾਲੇ ਵਾਲੇ ਸਿੰਘ ਹੋ ਕੇ ਜਾਵੇਂ ਮੋਟਰਸਾਈਕਲ ਦੇ ਉੱਤੇ ਤੁਸੀਂ ਧੂਮ ਮਚਾ ਦੇ ਗੀਤ ਉੱਤੇ ਅਸੀਂ ਵੀਡੀਓ ਬਣਾਉਂਦੇ ਹੋ, ਇਹ ਮਰਿਆਦਾ ਵਾਲੀ ਹੈ? ਇਹ ਉੱਤੇ ਤੁਹਾਡੇ ਸ੍ਰੀ ਸਾਹਿਬ ਪਾਈ ਹੋਈ ਆ ਅਤੇ ਤੁਸੀਂ ਗੀਤਾਂ ਦੇ ਉੱਤੇ ਵੀਡੀਓ ਬਣਾਉਂਦੇ ਹੋ, ਇਹ ਕਿਹੜੀ ਮਰਿਆਦਾ ਵਾ? ਭਾਈ ਸਾਹਿਬ ਵਿਊ ਲੈ ਠੀਕ ਆ, ਅੱਜ ਕੱਲ੍ਹ ਸਮਾਂ, ਮੈਂ ਇੱਕ ਸਾਰੇ ਭਰਾਵਾਂ ਨੂੰ ਬੇਨਤੀ ਕਰਨਾ, ਆਪਣੇ ਪੱਤਰਕਾਰ ਭਾਈਆਂ ਨੂੰ ਵੀ ਜਾਂ ਜਿੰਨੇ ਯੂਟਿਊਬਰ ਨੇ, ਇਹ ਦੇਖੋ ਸਮਾਂ ਅੱਜ ਕੱਲ੍ਹ ਪੈਸੇ ਦਾ ਯੁੱਗ ਆ, ਪੈਸੇ ਦੀ ਲੋੜ ਲੋਕਾਂ ਨੂੰ ਜ਼ਿਆਦਾ ਮਹਿਸੂਸ ਹੋਣ ਲੱਗ ਗਈ ਆ। ਕਮਾਓ ਜਿਵੇਂ ਮਰਜ਼ੀ ਕਮਾਓ, ਜਾਂ ਨੱਚ ਕੇ ਟੱਪਾ ਟੱਪ ਕੇ, ਤੁਹਾਡੀ ਆਪਣੀ ਜ਼ਿੰਦਗੀ ਆ, ਪੁੱਠੇ ਸਿੱਧੇ ਹੋ ਕੇ ਲਟ ਕੇ ਜਿਵੇਂ ਮਰਜ਼ੀ ਕਮਾਓ, ਪਰ ਪੈਸੇ ਕਮਾਉਣ ਦੇ ਚੱਕਰ 'ਚ ਭਰਾਵੋ ਇੱਕ ਬੇਨਤੀ, ਇਹੋ ਜਿਹੇ ਕੰਮ ਨਾ ਕਰਿਆ ਕਰੋ ਵੀ ਕਿਸੇ ਦਾ ਨਿਰਾਦਰ ਹੋ ਜਾਵੇ, ਕਿਸੇ ਦਾ ਜਲੂਸ ਨਿਕਲੇ ਸਾਰੇ ਸੰਸਾਰ 'ਚ। ਇਹ ਜ਼ਰੂਰ ਧਿਆਨ ਰੱਖੋ, ਪੈਸਾ ਕਮਾਓ ਪਰ ਕਿਸੇ ਦੀ ਜ਼ਿੰਦਗੀ, ਕਿਸੇ ਦੀ ਇੱਜ਼ਤ, ਕਿਸੇ ਦੀ ਅਣਖ ਦੇ ਉੱਤੇ ਉਹਨੂੰ ਰੋਲ ਕੇ ਪੈਸਾ ਨਾ ਕਮਾਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਬਾਕੀ ਭਾਈ ਸਾਹਿਬ ਤੁਸੀਂ ਜ਼ਰੂਰ ਇਹ ਗੱਲ ਧਿਆਨ ਰੱਖਿਓ, ਤੁਹਾਨੂੰ ਮੇਰੀ ਗੱਲ ਦਾ ਗੁੱਸਾ ਜ਼ਰੂਰ ਲੱਗੂਗਾ ਅਤੇ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਮੇਰੀ ਗੱਲ ਦਾ ਗੁੱਸਾ ਕਰਿਓ, ਮੈਨੂੰ ਮਾਫ ਨਾ ਕਰਿਓ, ਠੀਕ ਹੈ ਨਾ? ਪਰ ਆਪਣੇ ਆਪ ਨੂੰ ਸੁਧਾਰੋ, ਆਪਣੇ ਆਪ ਨੂੰ, ਆਪਣੀ ਜ਼ਿੰਦਗੀ ਸੁਧਾਰੋ। ਤੁਹਾਡੇ ਸਿਰ ਦੇ ਉੱਤੇ ਦਮਾਲਾ ਗੁਰੂ ਸਾਹਿਬ ਦਾ, ਇਹ ਬਹੁਤ ਉੱਚੀ ਕੀਮਤ ਆ, ਇਹਦਾ ਕ- ਉਹ ਕਰਦੇ ਆ, ਕਦਰ ਕਰਦੇ ਆ ਇਹਦੀ, ਠੀਕ ਹੈ ਨਾ? ਉਹਦੇ ਕਰਕੇ ਮੇਰੇ ਤੋਂ ਉਹੋ ਜਿਹੇ ਬਚਨ ਹਜੇ ਬੋਲ ਨਹੀਂ ਹੋਏ, ਮੇਰੇ ਮਨ 'ਚ ਬਹੁਤ ਉਹ ਰੋਸ ਸੀ ਇਸ ਚੀਜ਼ ਪ੍ਰਤੀ, ਠੀਕ ਹੈ ਨਾ? ਸਾਡੇ ਗੁਰੂ ਸਾਹਿਬ ਨੇ ਬਾਣੀ ਵਿੱਚ ਬਜ਼ੁਰਗਾਂ ਦੀ ਬਹੁਤ ਇੱਜ਼ਤ, ਸਾਨੂੰ ਔਰਤਾਂ ਨੂੰ ਅਤੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਕਿਹਾ। ਤੁਸੀਂ ਡਿਬੇਟ ਕਰ ਲਿਓ, ਮੈਂ ਤੁਹਾਨੂੰ ਦੱਸ ਦੂੰ ਕਿਹੜੀ ਤੁਕ ਵਿੱਚ ਕਿੱਥੇ ਕਿਹਾ ਵਾ। ਹਰ ਇੱਕ ਧਰਮ ਦੇ ਵਿੱਚ ਬਜ਼ੁਰਗਾਂ ਦਾ ਸਤਿਕਾਰ ਆ। ਮੁਸਲਮਾਨ ਧਰਮ ਵਿੱਚ ਵੀ ਉਹ ਵੀ ਬੱਚੇ ਨੂੰ, ਬਜ਼ੁਰਗ ਨੂੰ ਅਤੇ ਔਰਤ ਦੇ ਉੱਤੇ ਹਮਲਾ ਕਰਨਾ, ਵਾਰ ਕਰਨਾ ਉਹ ਮਾੜਾ ਸਮਝਦੇ ਨੇ। ਹਿੰਦੂ ਧਰਮ ਦੀ ਆਪਾਂ ਗੱਲ ਕਰਦੇ ਹਾਂ, ਆਪਾਂ ਕਹਿੰਦੇ ਪੰਡਤਾਂ ਦੀ ਉਹ ਗੱਲ ਮੰਨਦੇ, ਉਹ ਵੀ ਇਹ ਗੱਲ ਕਹਿੰਦੇ ਨੇ, ਉਹ ਗ੍ਰਹਿਾਂ ਤੋਂ ਇਹ ਚੀਜ਼ ਸਾਨੂੰ ਹਰ ਹਿੰਦੂ ਧਰਮ ਵਿੱਚ ਹਰ ਚੀਜ਼ ਗ੍ਰਹਿਾਂ ਦੇ ਦੁਆਲੇ ਘੁੰਮਦੀ ਆ, ਪਰ ਉਹ ਕਹਿੰਦੇ ਸੱਠ ਪੈਂਹਠ ਸਾਲ ਤੋਂ ਬਾਅਦ ਬੰਦੇ ਦੇ ਗ੍ਰਹਿ ਵੀ ਅਸਰ ਨਹੀਂ ਕਰਦੇ ਹੈਗੇ। ਅਤੇ ਸਾਡੇ ਸਿੱਖ ਧਰਮ 'ਚ ਤਾਂ ਵੈਸੇ ਹੀ ਔਰਤ ਅਤੇ ਬਜ਼ੁਰਗ ਦਾ ਸਤਿਕਾਰ, ਗੁਰੂ ਸਾਹਿਬ ਨੇ ਵਾਰ-ਵਾਰ ਬਾਣੀ ਦੇ ਵਿੱਚ ਇਹ ਚੀਜ਼ ਸਾਨੂੰ ਸਿਖਾਈ ਗਈ ਆ ਵੀ ਕਿਵੇਂ ਕਿਸੇ ਦਾ ਗੁਰਸਿੱਖ ਦਾ ਜਾਂ ਵੱਡੇ ਦਾ ਕਿਸੇ ਦਾ ਅਸੀਂ ਸਤਿਕਾਰ ਕਰਨਾ ਵਾ। ਬਾਕੀ ਧਰਮ ਵਾਲੀਆਂ ਗੱਲਾਂ ਛੱਡੋ, ਇੱਕ ਇਨਸਾਨੀਅਤ ਤੌਰ 'ਤੇ ਹੀ ਆ ਜਾਓ। ਜਿਹੜਾ ਨਹੀਂ ਧਰਮ ਨੂੰ ਮੰਨਦਾ, ਇੱਕ ਇਨਸਾਨੀਅਤ ਤੌਰ 'ਤੇ ਆ ਵੀ ਇੱਕ ਬਜ਼ੁਰਗ ਬੰਦੇ ਨੂੰ, ਇੱਕ ਲਾਚਾਰ ਬੰਦੇ ਨੂੰ ਜਿਹੜਾ ਸਰੀਰ ਦਾ ਹੀਣ ਆ, ਉਹਨੂੰ ਇਸ ਹਿਸਾਬ ਨਾਲ ਉਹਦਾ ਨਿਰਾਦਰ ਕਰਨਾ ਕਿੱਡੀ ਕੁ ਵੱਡੀ ਗਲਤੀ ਹੈ। ਇੱਕ ਜੇ ਕੋਈ ਕੁੱਕਰ ਵੀ ਹੋਵੇ ਨਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇੱਕ ਕੁੱਕਰ ਵੀ ਤੁਰਿਆ ਜਾਂਦਾ ਹੋਵੇ ਇਨਸਾਨ, ਜੇ ਉਹਦੇ ਵੀ ਵੱਟਾ ਚੱਕ ਕੇ ਮਾਰਦਾ, ਆਪਾਂ ਇਨਸਾਨੀਅਤ ਦੇ ਖਿਲਾਫ ਮੰਨਦੇ ਹਾਂ ਵੀ ਭਾਈ ਲੰਘ ਲੈਣ ਦੇ ਕੋਈ ਗੱਲ ਨਹੀਂ। ਦਰਬਾਰ ਸਾਹਿਬ 'ਚ ਕੋਈ ਕੁੱਕਰ ਬੜਾ ਲੱਗਦਾ, ਚੱਲ ਕੋਈ ਗੱਲ ਨਹੀਂ, ਜੀਵ ਆ, ਇਹਦਾ ਕੀ ਪਤਾ, ਰੱਬ ਦਾ ਜੀਵ ਆ, ਇਹਨੂੰ ਨਹੀਂ ਪਤਾ। ਤੁਹਾਡੇ ਵਰਗੇ ਕਿ ਵੀ ਉਹਨੂੰ ਮਰਿਆਦਾ ਪੜ੍ਹਾਉਣ ਲੱਗ ਜਾਂਦੇ ਨੇ ਵੀ ਵੀ ਕੁੱਤਾ ਆ ਗਿਆ, ਮਾਰੋ ਸੋਟੀਆਂ।
ਇਹ ਜ਼ਮੀਨ ਕੋਲ ਲਿਆ ਤੈਰਨ ਲਿਆ ਤੂੰ ਵਿੱਚ
ਹਾਂ, ਮੈਂ ਜਹੇਦਾਰ ਹਾਂ ਤੇ ਮੈਂ ਕੰਮੀ ਆ।
ਤੈਰਨ ਲਿਆ ਸਿਰ।